ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ, ਪਰ ਸਮਝਾਈਆਂ ਨਹੀਂ ਜਾ ਸਕਦੀਆਂ। ਬਾਕਰਪੁਰ ਦੀ ਵਾਇਰਲ ਵੀਡਿਓ ਦਾ ਸੱਚ ਆਓ ਤੁਹਾਨੂੰ ਸਾਰਿਆਂ ਨੂੰ ਦੱਸ ਦਵਾਂ। Sai Surinder shah ji ਦੇ ਆਪਣੇ ਹੀ ਪਿੰਡ ਦੇ ਦੂਜੀ ਵਿਰੋਧੀ ਪਾਰਟੀ ਦੇ ਲੋਕ ਜੋ ਚੜ੍ਹਾਈ ਦੇਖ ਕੇ ਨਹੀਂ ਜਰਦੇ ਸੀ। ਦਰਗਾਹ ਸ਼ਰੀਫ ਬਾਕਰਪੁਰ ਦੂਰੋਂ ਦੂਰੋਂ ਸੰਗਤ ਮੱਥਾ ਟੇਕਣ ਲਈ ਆਉਂਦੀ ਸੀ। ਸੰਗਤ ਚੋਂ ਕੁਝ ਸੰਗਤ Sai Surinder shah ji ਦੇ ਘਰ ਕੰਮ ਦੁੱਖ ਦਰਦ ਲੈ ਕੇ ਚਲੇ ਜਾਂਦੀ ਸੀ। ਜੋ ਵਾਹਨ ਹੁੰਦੇ ਸੀ ਸੰਗਤ ਦੇ, ਕਾਰ, ਮੋਟਰਸਾਈਕਲ, ਉਹ ਸਾਈ ਦੇ ਘਰ ਦੇ ਥੋੜ੍ਹੀ ਜਿਹੀ ਦੂਰ ਉੱਥੇ ਖੜ੍ਹੇ ਕਰ ਦਿੰਦੇ ਸੀ। ਦੂਜੀ ਪਾਰਟੀ ਦੇ ਲੋਕ ਆ ਕੇ ਉਹਨਾਂ ਵਾਹਨਾਂ ਦੀਆਂ ਹਵਾ ਕੱਢ ਦਿੰਦੇ ਸੀ, ਨਾਲੇ ਪੈਂਚਰ ਕਰ ਦਿੰਦੇ ਸੀ, ਨਾਲੇ ਸੰਗਤ ਨੂੰ ਵੀ ਮਾੜਾ ਬੋਲਦੇ ਸੀ। ਤੇ ਸਾਈ ਦੇ ਭਰਾ ਨੂੰ ਪਤਾ ਲੱਗਣ ਤੇ ਜਦੋਂ ਉੱਥੇ ਜਾ ਕੇ ਪੁੱਛਿਆ ਗਿਆ ਤਾਂ ਬੀਬੀਆਂ ਵੱਲੋਂ ਪਹਿਲਾਂ ਤੋਂ ਹੀ ਪ੍ਰੀ ਪਲਾਨ ਸਾਰਾ, ਜੋ ਤੁਸੀਂ ਵੀਡੀਓ 'ਚ ਵੀ, ਵਾਇਰਲ ਵੀਡੀਓ 'ਚ ਵੀ ਦੇਖਿਆ, ਉਹਨਾਂ ਵੱਲੋਂ ਬਰਤਨ ਭਾਂਡੇ ਮਾਰੇ ਗਏ ਤੇ ਧੱਕੇ ਮਾਰੇ ਗਏ। ਤੇ ਉਹ ਤੋਂ ਬਾਅਦ ਜਦੋਂ ਸਾਈ ਨੂੰ ਵੀ ਪਤਾ ਲੱਗਿਆ, ਸਾਈ ਭੱਜੇ ਭੱਜੇ ਲੜਾਈ ਨੂੰ ਛਡਾਣ ਆਏ ਤਾਂ ਸਾਈ ਨੂੰ ਵੀ ਮਾੜਾ ਬੋਲਿਆ ਗਿਆ। ਬਾਕੀ ਮੈਨੂੰ ਇੱਕ ਪੇਜਾਂ ਚੈਨਲਾਂ ਵਾਲੇ ਜੋ ਵੀਡੀਓ ਨੂੰ ਵਾਇਰਲ ਕਰੀ ਜਾਂਦੇ ਆ ਫੇਮ ਲੈਣ ਲਈ, ਇੱਕ ਗੱਲ ਦੱਸੋ, Sai Surinder shah ji ਦੇ ਭਰਾ ਨਾਲ ਉੱਥੇ ਲੋਕ ਲੜੀ ਜਾਂਦੇ ਸੀ, ਸਾਈ ਖੜ੍ਹ ਕੇ ਤਮਾਸ਼ਾ ਦੇਖਦੇ, ਫੇਰ ਠੀਕ ਸੀ? ਬਾਕੀ ਤੇ ਸਾਈ ਨੂੰ ਮਾੜਾ ਬੋਲਦੇ ਚੈਨਲਾਂ ਵਾਲੇ, ਪੇਜਾਂ ਵਾਲੇ ਕਹਿੰਦੇ ਵੀ Sai Surinder shah ji ਨੇ ਬੱਚੇ ਤੇ ਗੱਡੀ ਚੜਾਈ ਹੈ ਤੇ Sai Surinder shah ji ਨੂੰ ਬੀਬੀਆਂ ਨੇ ਘੇਰਿਆ ਏ। ਇਹ ਸਭ ਝੂਠ ਹੈ, ਇਹ ਸਭ ਫੇਮ ਦੀਆਂ ਗੱਲਾਂ ਏ, ਫੇਮ।